ਇਹੀ ਕਹਾਵਲ ਜਿਵੇਂ ਤੁਸੀਂ ਸਟਾਰਟ ਕਰਤੇ ਹੂੰ ਦਿਨ 18ਵਾਂ ਵਿਸ਼ਵਾਸ ਦਾ ਇਲਾਨ ਮੈਂ ਕੂਸ਼ਨਾ ਕਰਦੀ ਹਾਂ ਕਿ ਮੇਰੀ ਜ਼ਿੰਦਗੀ ਵਿੱਚ ਇੱਥੇ ਅਤੇ ਹੁਣ ਸਫਲਤਾਵਾਂ ਹਨ ਪਰਮਾਤਮਾ ਦੀ ਚੰਗਿਆਈ ਤੇ ਅਚਾਨਕ ਦੇ سپورਟ ਇੱਕ ਚਾਲ ਨਹੀਂ ਇੱਕ ਤਾਰਾ ਨਹੀਂ ਪਰ ਪਰਮੇਸ਼ਰ ਦੀ ਸ਼ਕਤੀ ਦਾ ਹੜ ਇਲਾਜ ਦਾ ਹੜ ਬੁੱਧੀ ਦਾ ਹੜ ਕਿਰਪਾ ਦਾ ਹੜ ਮੈਂ ਇੱਕ ਸਫਲਤਾਪੂਰਵਕ ਵਿਅਕਤੀ ਹਾਂ ਅਤੇ ਮੈਂ ਜੀਵਨ ਜੀਉਣ ਦੀ ਚਾਹਨ ਕਰਦੀ ਹਾਂ ਸਫਲਤਾਪੂਰਵਕ ਸੋਚ ਵਾਲੀ ਯੇਸ਼ੂ ਹਮੇਸ਼ਾ ਆਪਣੀ ਜ਼ਿੰਦਗੀ ਆਪਣੀ ਚੰਗਿਆਈ ਅਤੇ ਆਪਣੀ ਮਿਹਰ ਨਾਲ ਮੇਰੇ ਉੱਤੇ ਹਾਵੀ ਹੋ ਜਾਂਦਾ ਹੈ ਇਹ ਮੇਰਾ ਐਲਾਨ ਹੈ ਦਿਮਾਗੀ ਸਿਹਤ ਸੰਬੰਧੀ ਵਿਚਾਰ ਮੈਂ ਦੁਬਾਰਾ ਜਨਮ ਲੈਂਦੀ ਹਾਂ ਮੈਨੂੰ ਮੌਤ ਤੋਂ ਜੀਵਨ ਵਿੱਚ ਅਨੁਨਵਾਦ ਕੀਤਾ ਗਿਆ ਹੈ ਮੈਂ ਸਦਾ ਲਈ ਪਾਪ ਤੋਂ ਕੱਟੀ ਹੋਈ ਹਾਂ ਬਿਮਾਰੀ ਉਦਾਸੀ ਅਤੇ ਸ਼ੈਤਾਨ ਅਤੇ ਹਨੇਰੇ ਨਾਲ ਜੁੜੀ ਹਰ ਚੀਜ਼ ਮੈਂ ਅੰਦਰ ਚਲਦੀ ਹਾਂ ਪਰਮੇਸ਼ਰ ਦੀ ਸਦੀਵੀ ਮਹਿਮਾ ਅਤੇ ਮਸੀਹ ਯੇਸ਼ੂ ਦੁਆਰਾ ਜੀਵਨ ਵਿੱਚ ਰਾਜ ਕਰਦੀ ਹਾਂ ਅਮੀਨ ਮੈਂ ਯੇਸ਼ੂ ਦੇ ਨਾਮ ਤੇ ਜੋ ਮੈਂ ਕਾਹਾਂਗੀ ਰੱਖਾਂਗੀ ਮੈਂ ਮਜ਼ਬੂਤਾਂ ਮੈਂ ਤੰਦਰੁਸਤਾਂ ਮੈਂ ਤਨਹਾ ਮੈਂ ਅਮੀਰ ਹਾਂ ਮੈਂ ਸ਼ਕਤੀਸ਼ਾਲੀ ਹਾਂ ਮੈਂ ਮਸਾ ਕੀਤਾ ਹੋਇਆ ਮੈਂ ਆਜ਼ਾਦ ਹਾਂ ਮੈਂ ਰੱਬ ਦੀ ਪਿਆਰੀ ਹਾਂ ਮੈਂ ਨੂਰਾਬਤੇ ਮਨੁੱਖ ਦੁਆਰਾ ਪਸੰਦ ਕੀਤਾ ਗਿਆ ਹੈ ਮੈਂ ਹੂ ਬੋਲਦੀ ਹਾਂ ਜੋ ਮੈਂ ਵੇਖਣਾ ਚਾਹੁੰਦੀ ਆ ਉਹ ਨਹੀਂ ਜੋ ਮੈਂ ਵੇਖਦੀ ਹਾਂ ਮੈਂ ਕਿੰਤੀ ਬੀਜਾ ਮੈਂ ਆਪਣੇ ਪਰਮਾਤਮਾ ਦੇ ਘਰ ਵਿੱਚ ਚੰਗੀ ਜ਼ਮੀਨ ਤੇ ਲਗਾਈ ਗਈ ਹਾਂ ਮੈਂ ਆਪਣੇ ਪ੍ਰਭੂ ਦੇ ਦਰਬਾਰਾਂ ਵਿੱਚ ਛਤੇਲੀ ਦੇ ਰੁੱਖ ਨੂੰ ਪਸੰਦ ਕਰਦੀ ਹਾਂ ਮੈਂ ਇਸ ਦੇ ਸੀਜ਼ਨ ਵਿੱਚ ਬਹੁਤ ਜ਼ਿਆਦਾ ਫਲ ਦਿੰਦੀ ਹਾਂ ਮੇਰਾ ਸਨਲ ਭਰੀ ਹੋਈ ਹਾਂ ਅਤੇ ਪ੍ਰਭੂ ਵਿੱਚ ਹਰੀ ਹਾਂ ਤੇ ਪੁਰਾਣੀ ਉਮਰ ਵਿੱਚ ਵੀ ਮੈਂ ਤਾਜ਼ਾ ਤੇ ਫਲੋਰਿਸ਼ਿੰਗ ਹੋਵਾਂਗੀ ਜੋ ਵੀ ਮੈਂ ਯਿਸੂ ਦੇ ਨਾਮ ਦੇ ਵਿੱਚ ਪੇਸ਼ ਕਰਦੀ ਹਾਂ ਚੀਜ਼ਾਂ ਹਮੇਸ਼ਾ ਯਿਸੂ ਦੇ ਨਾਮ ਵਿੱਚ ਮੇਰੇ ਲਈ ਕੰਮ ਕਰ ਰਹੀਆਂ ਹਨ ਮੈਂ ਮਸੀਹ ਯੇਸ਼ੂ ਵਿੱਚ ਹਰੇਕ ਆਤਮਿਕ ਆਸ਼ੀਰਵਾਦ ਪ੍ਰਾਪਤ ਕਰਨ ਵਾਲੀ ਹਾਂ ਮੈਂ ਇੱਕ ਆਤਮਾ ਹਾਂ ਮੇਰੀ ਆਤਮਾ ਇੱਕ ਰੂਹ ਹੈ ਮੇਰੀ ਆਤਮਾ ਤੇ ਮੇਰੀ ਰੂਹ ਇੱਕ ਸ਼ਰੀਰਿਕ ਸ਼ਰੀਰ ਵਿੱਚ ਜਿੰਦੀ ਹੈ ਮੇਰੀ ਆਤਮਾ ਮੇਰੀ ਰੂਹ ਨੂੰ ਹੁਕਮ ਦਿੰਦੀ ਹੈ ਮੇਰੀ ਰੂਹ ਸੁਣਦੀ ਹੈ ਪ੍ਰਾਪਤ ਕਰਦੀ ਹੈ ਅਤੇ ਮੇਰੇ ਸ਼ਰੀਰ ਅਤੇ ਮੇਰੇ ਸ਼ਰੀਰ ਦੇ ਆਦੇਸ਼ਾਂ ਨੂੰ ਨਿਰਦੇਸ਼ ਦਿੰਦੀ ਹੈ ਯੇਸ਼ੂ ਦੇ ਨਾਮ ਤੇ ਮੈਂ ਮੇਰੇ ਸ਼ਰੀਰ ਨਾਲ ਗੱਲ ਕਰਦੀ ਹਾਂ ਪ੍ਰਾਪਤਾ ਵਿਨਾਸ਼ੀ ਜੀਵਨ ਮੇਰੇ ਜੀਵਨ ਵਿੱਚ ਹਮੇਸ਼ਾ ਸਪਸ਼ਟ ਅਤੇ ਪ੍ਰਗਟ ਹੁੰਦਾ ਹੈ ਮੈਂ ਆਪਣੇ ਸਰੀਰ ਦੇ ਵਿਰਵਲੀ ਜੀਵਨ ਦੀ ਗਲ ਕਰਦੀ ਹਾਂ ਮੈਂ ਆਪਣੇ ਦਿਮਾਗ ਨਾਲ ਗਲ ਕਰਦੀ ਹਾਂ ਤੇ ਕਰਾਇਸ ਤੇ ਦਿਮਾਗ ਦੀ ਤਰ੍ਹਾਂ ਸੰਪੂਰਨ ਬਨੋ ਅਤੇ ਮੈਂ ਤੁਹਾਨੂੰ ਪਰਮੇਸ਼ਰ ਦੇ ਬਚਨ ਦੁਆਰਾ ਇੱਕ ਸਾਰ ਹੋਣ ਦਾ ਦੇਸ਼ ਦਿੰਦੀ ਹਾਂ ਮੈਂ ਆਪਣੀ ਨਸਾਂ ਨਾਲ ਜੀਵਨ ਬੋਲਦੀ ਹਾਂ ਮੈਂ ਆਪਣੀਆਂ ਮਾਸਪੇਸ਼ੀਆਂ ਤੇ ਲਿਗਾਮੈਂਟਸ ਨਾਲ ਤਾਕਤ ਬੋਲਦੀ ਹਾਂ ਮੈਂ ਆਪਣੇ ਦਿਲ ਨਾਲ ਜੀਵਨ ਸ਼ਕਤੀ ਬੋਲਦੀ ਹਾਂ ਮੈਂ ਆਪਣੇ ਫੇਫੜਿਆਂ ਅਤੇ ਟਿਸ਼ੂਆਂ ਨਾਲ ਆਮ ਹਵਾਦਾਰੀ ਅਤੇ ਪਰਫਿਊਜ਼ਨ ਅਨੁਪਾਤ ਬਣਾਈ ਰੱਖਣ ਲਈ ਗੱਲ ਕਰਦੀ ਹਾਂ ਮੈਂ ਆਪਣੇ ਗੁਰਦਿਆਂ ਜਿਗਰ ਅਤੇ ਪਾਚਕ ਰੋਗਾਂ ਲਈ ਸੰਪੂਰਨਤਾ ਬੋਲਦੀ ਹਾਂ ਮੇਰੇ ਖੂਨ ਦੇ ਹਰ ਸੈੱਲ ਵਿੱਚ ਜੀਵਨ ਹੈ ਮੇਰੀਆਂ ਹੱਡੀਆਂ ਜੋੜਾਂ ਅਤੇ ਉਪਾਸ਼ਤ ਤਿੱਖਾਰ ਅਤੇ ਮਜ਼ਬੂਤ ਹਨ ਮੇਰੇ ਪੂਰੇ ਉੱਪਰਲੇ ਅਤੇ ਹੇਠਲੈਂਕ ਵਧੀਆ ਢੰਗ ਨਾਲ ਕੰਮ ਕਰਦੇ ਹਨ ਮੇਰੀਆਂ ਅੱਖਾਂ ਸਪਸ਼ਟ ਰੂਪ ਵਿੱਚ ਵੇਖਦੀਆਂ ਹਨ ਅਤੇ ਮੇਰੇ ਕੰਨ ਬਦਿਆ ਢੰਗ ਨਾਲ ਕੰਮ ਕਰਦੇ ਹਨ ਮੇਰੀ ਚਮੜੀ ਇੱਕ ਨਵਜਮੇ ਬੱਚੇ ਤੇ ਰਾਤੀ ਸੁੰਦਰਤਾ ਦੀ ਤਰ੍ਹਾਂ ਮੁਲਾਇਮ ਅਤੇ ਸਿਹਤਮੰਦ ਹੈ ਮੇਰੇ ਵਾਲਾਂ ਦੇ ਰੂਮ ਕਸ ਕਰੇ ਹਨ ਮੇਰੇ ਦੰਦ ਮਸੂੜੇ ਜਬਾੜ ਦੀਆਂ ਹੱਡੀਆਂ ਤਿੰਨ ਸਾਤੇ ਕੋਨ ਦੀ ਸਪਲਾਈ ਸਾਰੇ ਸਿਹਤਮੰਦ ਮਜ਼ਬੂਤ ਅਤੇ ਸੰਪੂਰਨ ਹਨ ਮੇਰੇ ਸਾਰੇ ਹਾਰਮੋਨ ਅਤੇ ਨਿਊਰੋਕੈਮੀਕਲ ట్రాన్స్మిਟਰ ਇੱਕ ਦੂਜੇ ਨਾਲ ਸੰਪੂਰਨ ਤਾਲਮਿਲ ਵਿਛਣ ਅਤੇ ਆਪਣੇ ਕੰਮਾਂ ਨੂੰ ਆਮ ਤੌਰ ਤੇ ਚਲਾਉਂਦੇ ਹਨ ਮੇਰੀ ਪਾਚਨ ਪ੍ਰਣਾਲੀ ਸਾਰੇ ਖਾਤ ਪਦਾਰਥਾਂ ਨੂੰ ਹਜ਼ਮ ਕਰਨ, ਸੋਖਣ ਅਤੇ ਗ੍ਰਹਿਣ ਕਰਨ ਦੇ ਯੋਗਾ ਤੇ ਪਾਚਕ ਰਸ ਖੰਦਿਤ ਪਾਣੀ ਨਿਮਿਤ ਹੋਰ ਤੇ ਬਾਹਰ ਕੱਢੇ ਜਾਂਦੇ ਹਨ। ਮੈਂ ਆਪਣੇ ਸ਼ਰੀਰ ਦੇ ਰਿਸੈਲਵਿਚ ਬਿਜਲੀ ਅਤੇ ਰਸਾਇਣਿਕ ਬਰੰਬਾਰਤ ਨੂੰ ਇੱਕ ਸੂਚਤਾ ਤੇ ਸੰਤੁਲਨ ਵਿੱਚ ਰਹਿਣ ਅਤੇ ਖਰਾਬ ਸੱਲਾਂ ਨੂੰ ਹਜ਼ਮ ਕਰਨ ਦਾ ਹੁਕਮ ਦਿੰਦੀ ਹਾਂ। ਮੈਂ ਖਾਣ-ਪਾਣ, ਟੈਕਨੋਲੋਜੀ, মিডিਆ, ਟਿਲਮਟ, ਚੁਗਲੀ, ਨਾਲਸ, ਪੌਜ਼ਾ ਦਾ ਨੀਂਦ ਸੁਸਤਤਾ ਅਤੇ ਜ਼ਬਰਦਸਤੀ ਕਰੀਦਾਰੇ ਵਿੱਚੜ ਕੇ ਸੰਦੇ ਨਸ਼ਾ ਸ਼ਰਾਬ ਨਿਕੁਟੀ ਨਸ਼ੇ ਵਿੱਚ ਪੌੜਾ ਜ਼ਾਦਾ ਭੋਜ ਨੂੰ ਕੈਦ ਕਰਦੀਆਂ। ਅਤੇ ਮਸੀਹ ਦੀ ਆਗਿਆਕਾਰੀ ਵਿੱਚ ਇਸ ਨੂੰ ਲੈਂਦੇ ਹਾਂ। ਮੈਂ ਯੀਸ਼ੂ ਦੇ ਵਾਂਗ ਹੀ ਹਰ ਚੀਜ਼ ਜੁਰ ਆਪਣੇ ਬਣਾਈ ਹੈ ਮੇਰੇ ਲਈ ਜੀਵਨ। ਅਤੇ ਇਲਾਜ ਹੈ ਇਸ ਲਈ ਭੋਜਨ ਤੋਂ ਜਾਨਵਰਾਤੀ ਤੋਂ ਅਲਰਜੀ ਦਾ ਮੇਰੇ ਉੱਤੇ ਕੋਈ ਅਧਿਕਾਰ ਨਹੀਂ ਹੈ। ਪਰਮਾਤਮਾ ਨੇ ਮੈਨੂੰ ਸਾਰੀ ਧਰਤੀ ਉੱਤੇ ਰਾਜ ਦਿੱਤਾ ਹੈ। ਮੇਰੀ मर्द प्रजनन प्रणाली उच्च मात्रा ਤੇ ਚੰਗੀ ਗਤੀਸ਼ੀਲਤਾ ਵਾਲੇ ਸ਼ੁਕਰਾਣੂ ਪੈਦਾ ਕਰ ਰਹੀ ਹੈ ਤੇ ਜਮਾ ਕਰ ਰਹੀ ਹੈ। ਮੇਰੀ ਮਾਦਾ प्रजनन प्रणाली ਸਮੇਂ ਸਿਰੰਡੇ ਦੇ ਸੈਲ ਪੈਦਾ ਕਰ ਰਹੀ ਹੈ, ਜਨਮ ਤੱਕ ਪ੍ਰੂਨਦੀ ਰੱਖਿਆ ਤੇ ਪੋਸ਼ਣ ਕਰ ਰਹੀ ਹੈ। ਹਰ ਅੰਗ ਮੇਰੇ ਸਰੀਰ ਦਾ ਟਿਸ਼ੂ ਸੰਪੂਰਨਤਾ ਵਿੱਚ ਕੰਮ ਕਰਦਾ ਹੈ, ਜਿਸ ਦੇ ਲਈ ਪ੍ਰਮਾਤਮਾ ਨੇ ਇਸ ਨੂੰ ਕੰਮ ਕਰਨ ਲਈ ਬਣਾਇਆ ਹੈ। ਅਤੇ ਮੈਂ ਆਪਣੇ ਸਰੀਰ ਵਿੱਚ ਕਿਸੇ ਵੀ ਖਰਾਬੀ ਅਤੇ ਵਿਗਾੜ ਨੂੰ ਵਚਿਤ ਕਰਦੀ ਹਾਂ। ਮੇਰਾ ਸਾਰਾ ਮਨੁੱਖੀ ਸ਼ਰੀਰ ਅਤੇ ਵਿਗਿਆਨ ਮਸੀਹ ਯੇਸ਼ੂ ਵਿੱਚ ਸੰਪੂਰਨ ਹੈ ਹallelujah ਆਮੇਨ ਪਿਤਾ ਪਿਤਾ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਰੱਬ ਦਾ ਪੁੱਤਰ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਪਰਮਾਤਮਾ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਸ਼ਲੋਮ